ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਬੁਰਜ ਨੱਥੂ ਕੇ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਓਨਰ ਵੀਰ ਕੁਲਦੀਪ ਸਿੰਘ ਉਹਨਾਂ ਦੇ ਕੋਲ ਆਏ ਆ। ਸੋ ਸਾਰੇ ਭਰਾ ਆਪਣੇ ਜਾਣਦੇ ਆ, ਠੀਕ ਆ ਜੀ। ਮਾਲ ਹੁਣ ਅ, ਵੀਰ ਹੋਣੀ, ਠੀਕ ਆ ਜੀ, ਰੂਟੀਨ ਦੇ ਵਿੱਚ ਲਿਆਉਂਦੇ ਆ, ਪਸ਼ੂ ਇਹਨਾਂ ਦੇ ਕਿੱਲੇ ਤੇ ਆਉਂਦੇ ਜਾਂਦੇ ਰਹਿੰਦੇ ਆ, ਵਪਾਰ ਲੈਣ ਦਾ ਕੰਮ ਆ। ਸੋ ਜਿਹੜੇ ਸੱਜਣ ਭਰਾ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ, ਮਾਲ ਆਇਆ ਗਿਆ ਰਹਿੰਦਾ। ਸੋ ਸਮੇਂ-ਸਮੇਂ ਨਾਲ ਤੁਸੀਂ ਆਪਣੀ ਪੁੱਛਗਿੱਛ ਕਰਦੇ ਰਿਹਾ ਕਰੋ। ਅੱਜ ਵੈਸੇ ਐਨੀਮਲ ਜਿਹੜੇ ਤੁਹਾਨੂੰ ਨਾਗ ਆਪਾਂ ਟੋਟਲ ਪੰਜ, ਚਾਰ ਪੰਜ ਨਾਗ ਦਿਖਾਉਣੇ ਸੀਗੇ, ਠੀਕ ਆ ਜੀ। ਤੇ ਮਾਲ ਤਕਰੀਬਨ ਦੋਸਤੋ ਲੋਕਲ ਭੈਣ ਭਰਾ ਵੀ ਜਿਹੜੇ ਆਏ ਗਏ ਰਹਿੰਦੇ ਆ, ਇਸ ਕਰਕੇ ਪਸ਼ੂ ਦੋ ਤਿੰਨ ਜਿਹੜੇ ਇਹਨਾਂ ਦੇ ਕੋਲੋਂ ਸੇਲ ਹੋ ਗਏ ਆ। ਹੁਣ ਜਿਹੜੇ ਬਿਲਕੁਲ ਦੋ ਨਾਗ ਅਵੇਲੇਬਲ ਨੇ, ਠੀਕ ਆ ਜੀ, ਉਹ ਮੇਰੇ ਭਰਾਵਾਂ ਨੂੰ ਆਪਾਂ ਦਿਖਾ ਦੇਣੇ ਆ, ਠੀਕ ਆ ਜੀ। ਇੱਕ ਵੱਛੀ ਤੁਹਾਨੂੰ ਜਰਸੀ ਵਿਖਾ ਦੇਣੀ ਆ ਤੇ ਇੱਕ ਮੱਝ ਦਿਖਾ ਦਿਆਂਗੇ, ਵਿੱਚ ਚੁਵਾਈ ਵੀ ਆਪਾਂ ਕਰਕੇ ਦਿਖਾ ਦਿਆਂਗੇ, ਕਿਉਂਕਿ ਹੁਣ ਬਿਲਕੁਲ ਜਿਹੜਾ ਸ਼ਾਮ ਦਾ ਸਮਾਂ ਚੁਵਾਈ ਦਾ ਹੋਇਆ ਪਿਆ। ਪੂਰੀ ਗੱਲਬਾਤ ਕਰਾਂਗੇ। ਸੱਜਰ ਤਾਜੇ ਸੂਏ ਨਾਗ ਨੇ। ਅੱਜ ਤਰੀਕ ਚੌਵੀ ਨਵੰਬਰ, ਸਮਾਂ ਦੋਸਤੋ ਕੋਈ ਸ਼ਾਮ ਦੇ ਚਾਰ ਕੁ ਵਜੇ ਦਾ। ਇੱਥੇ ਆਣ ਕੇ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਸਕਦੇ ਜੇ। ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਕੁਲਦੀਪ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ?
ਬੜੇ ਵਧੀਆ ਕੁਲਦੀਪ ਭਾਜੀ, ਕਾਇਮ ਸਿਹਤਾਂ?
ਹਾਂਜੀ ਹਾਂਜੀ ਠੀਕ, ਬੜੀ ਕਿਰਪਾ ਮਾਲਕ ਦੀ।
ਚਲੋ ਸ਼ੁਕਰ ਹੈ ਮਾਲਕ ਦਾ ਭਰਾ।
ਹਾਂਜੀ।
ਕੁਲਦੀਪ ਵੀਰ, ਜਿਵੇਂ ਆਪਣੀ ਤੜ- ਤੜਕੇ ਵੀ ਗੱਲ ਹੋਈ ਆ ਜਾਂ ਕੱਲ ਗੱਲ ਹੋਈ ਸੀ ਵੀ ਘੱਟੋ ਘੱਟ ਪੰਜ ਚਾਰ ਨਗ ਪਾਉਣੇ ਸੀ,
ਹਾਂਜੀ ਹਾਂਜੀ ਪੰਜ ਹੀ ਤੇ ਤਿੰਨ ਸੇਲ ਹੋ ਗਏ।
ਥੋੜਾ ਜਿਹਾ ਆਪਾਂ ਲੇਟ ਹੋ ਗਏ ਆ ਤੇ ਮੈਨੂੰ ਲੱਗਦਾ ਵੀ ਮਾਲ ਵਿਕ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਜਿਹੜੇ ਆਪਣੇ ਕੋਲ ਮੁ- ਅਹ ਬਚੇ ਆ ਪਸ਼ੂ ਦੋ ਹੀ ਆਪਾਂ ਵਿਖਾਉਣੇ ਜਿਹੜੇ।
ਹਾਂ ਨਹੀਂ, ਹੁਣ ਤੇ ਦੋ ਹੀ ਆ, ਜਰਸੀ ਵਹਿੜ ਆ ਤੇ ਇੱਕ ਮੱਝ।
ਠੀਕ ਹੈ ਭਰਾ, ਹੈ ਦੋਵੇਂ ਸੂਏ ਸਵਾਏ ਆਪਣੇ ਕੋਲ।
ਹਾਂਜੀ। ਹਾਂ, ਦੋਵੇਂ ਸੋਏ।
ਬਾਕੀ ਮੱਝ ਵੀ ਤੁਸੀਂ ਚੰਗੀ ਦੱਸਣ ਡਿਆ ਵੀ ਚਵਾਈ ਚਵਾਈ ਬੜੀ ਘੈਂਟ ਲੱਗੀ ਇਹਨੂੰ।
ਨਹੀਂ, ਮੱਝ ਦੇ ਹਿਸਾਬ ਨਾਲ ਮੋਟਰ ਹੀ ਆ, ਇੱਕ ਬੰਨੇ ਤੇ ਮੋਟਰ ਤੇ ਭਰਦਾ, ਇੱਕ ਬੰਨੇ ਇਹਦੇ ਥੱਲੇ ਬਹਿ ਜਾ,
ਅੱਛਾ, ਵੀ ਇੱਕ ਬੰਨੇ ਮੋਟਰ, ਇੱਕ ਬੰਨੇ ਪਾਣੀ ਮੋਟਰ ਤੇ ਭਰ ਲਈਏ, ਇੱਕ ਬੰਨੇ ਇੱਧਰ ਬਹਿ ਜਾ ਹੈ, ਵੀ ਬਰਾਬਰ ਦੀ ਆਊਗੀ ਫਿਰ ਬਾਲਟੀ।
ਇੱਕ ਬੰਨੇ ਇਹਦੇ ਥੱਲੇ ਬਹਿ ਜਾਈਏ। ਹੂੰ, ਬਰਾਬਰ ਹੀ ਆਊਗੀ। ਲੰਬਾਈ ਵੇਖ ਮੈਂ ਇਹਦੀ ਕਿੰਨੀ ਦੀ ਹੈ।
ਲਓ ਵੀ ਪੂਰੀ ਗੱਲਬਾਤ ਕਰਾਂਗੇ। ਬਾਕੀ ਮੱਝ ਵੀ ਚੰਗੀ ਆ।
ਹਾਂ,
ਚਲੋ ਜਿੱਥੋਂ ਵੀ ਚੰਗਾ ਪਸ਼ੂ ਤੁਹਾਨੂੰ ਕਿਸੇ ਭਰਾ ਨੂੰ ਲੱਭਦਾ, ਖਰਾ ਪਸ਼ੂ ਮਿਲਦਾ, ਉਸ ਥਾਂ ਤੋਂ ਪਸ਼ੂ ਖਰੀਦੋ ਮੇਰਾ ਭਰਾ, ਠੀਕ ਆ ਜੀ। ਤੇ ਇਹਦੀ ਗੱਲਬਾਤ ਆਪਾਂ ਸੈਕਿੰਡ ਨੰਬਰ ਤੇ ਕਰਾਂਗੇ। ਮੱਝ ਚੰਗੀ ਆ, ਪੂਰੀ ਚਵਾਈ ਤੁਸੀਂ ਵੇਖ ਲਓਗੇ। ਸਟਾਰਟਿੰਗ ਵੀਰ ਕੁਲਦੀਪ ਇੱਥੋਂ ਕਰਦੇ ਆ। ਜਰਸੀ ਵੈੜ ਆਪਣੇ ਕੋਲ, ਮਗਰ ਵੀ ਜਰਸੀ ਵੱਛੀ ਆ।
ਮਗਰੇ ਵੱਛੀ ਜਰਸੀ ਦੇਣਾ ਦਸ ਲਾਲੇ ਕੋਈ ਪੰਦਰਾਂ ਲਾਲੇ।
ਠੀਕ ਹੈ ਜੀ,
ਹਾਂਜੀ। ਦੂਜਾ ਸੂਆ, ਛਿੱਗੀ ਮੂੰਹੋਂ।
ਮੂੰਹੋਂ ਦੰਦੀ ਛਿੱਗੀ ਆ, ਕੰਨੀਆਂ ਖਲੋਤੀਆਂ ਫਿਰ ਹਨਾ।
ਹਾਂ, ਛਿੱਗੀ ਵਾਲੇ ਬਣੇ ਵਾਲੇ। ਹਾਂ, ਕੰਨੀਆਂ ਖਲੋਤੀਆਂ ਵਾਲੇ।
ਲਓ ਵੀ ਪੰਦਰਾਂ ਵਾਲੇ ਕੋਈ ਚੌਦਾਂ ਪੰਦਰਾਂ ਕੁ ਦਿਨਾਂ ਦੀ ਸੂਈ ਹੈ ਤੇ ਦੁੱਧ ਇਸ ਵੇਲੇ ਇਸ ਵੇਲੇ ਦਸ ਕਿਲੋ ਹਾਜ਼ਰ ਆ ਜੀ।
ਹਾਂ ਹਾਂ, ਦੋ ਤੇ ਵੱਧ ਹੋਊਗਾ ਤੇ ਦਸ ਦੀ ਗਰੰਟੀ ਹੋਊ ਪੱਕੀ।
ਆਹ ਵਿਖਾ ਦਈਏ, ਆਹ ਦੇਖੋ।
ਦੋ ਤੇ ਗਿਆਰਾਂ ਬਾਰਾਂ ਕਿਲੋ ਹੀ ਹੋਊ, ਰਾਤ ਹੀ ਆਈ ਆ।
ਓਕੇ, ਲਓ ਵੀ ਆਹ ਅਡਰ ਦੀ ਕੁਆਲਿਟੀ ਚੈੱਕ ਕਰੋ, ਠੀਕ ਆ ਜੀ।
ਹਾਂ
ਤੇ ਥਣ ਤੁਸੀਂ ਆ ਵੇਖ ਸਕਦੇ ਜੇ, ਬਿਲਕੁਲ ਹੱਥੀਂ ਚਵਾਈ ਵਾਲਾ ਲੱਗਾ ਹਨਾ ਥਣ।
ਹਾਂ,
ਤੇ ਹੈ ਦੂਜਾ ਸੂਆ ਵੱਛੀ ਰੀਜਨ ਵਾਲਾ ਹਨਾ।
ਆ ਦੂਜਾ ਸੂਆ।
ਲਓ ਵੀ ਦੂਜਾ ਸੂਆ ਵੱਛੀ ਏ, ਕੰਨ ਬਿਲਕੁਲ ਛੋਟਾ ਛੋਟਾ, ਬੋਦੀ ਤੁਸੀਂ ਵੇਖੋਗੇ ਉੱਪਰ ਮੱਥੇ ਦੇ। ਹਾਈਟ ਲੈਂਥ ਦੀ ਗੱਲ ਕਰੀਏ ਤੇ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਜਾਂ ਮੀਡੀਅਮ ਹਾਈਟ ਮੰਨ ਕੇ ਸੌਦਾ ਕਰ ਲਿਆ ਜੀ। ਲੰਬੀ ਲੰਬੀ ਚੰਗੀ ਆ, ਚਵਾਈ ਚਵੂਈ ਦੀ ਚੰਗੀ ਵੀਰ।
ਹਾਂ, ਚਵਾਈ ਚੂਈ ਦੀ ਚੰਗੀ, ਓਕੇ।
ਲਓ ਵੀ ਚੋਣ ਚਵਾ ਦੀ ਚੰਗੀ ਆ, ਠੀਕ ਆ ਜੀ। ਚਲੋ ਸੋਏ ਸਵਾਏ ਪਸ਼ੂ ਆ, ਜਿੱਦਾਂ ਮਰਜ਼ੀ ਕੋਈ ਚੋ ਕੇ ਤਸੱਲੀ ਕਰ ਲੈ, ਕੋਈ ਗੱਲ ਨਹੀਂ।
ਜਰਸੀ ਸੋਹਣੀ ਸੋਹਣੀ ਚੰਗੀ ਆ। ਆ ਜਾ।
ਲਿਓ ਜੀ, ਆਹ ਦੇਖੋ।
ਬਾਕੀ ਉਹ ਨਵੇਂ ਥਾਂ ਤੇ ਆਉਣੇ ਆ, ਜੀਜੂ ਨਹੀਂ ਲਾਉਂਦੀਆਂ ਤਾਂ ਕਰਕੇ ਭੁੱਖੀਆਂ ਕੀ ਰਹਿੰਦੀਆਂ।
ਹਾਂ, ਥੋੜਾ ਰੱਜੇ ਪੁੱਜੇ ਘੱਟ ਜੇ ਨਜ਼ਰ ਤਾਂ ਹੀ ਆਉਂਦੇ ਆ।
ਹਾਂ,
ਮਾਲ ਵੀ ਅੱਜ ਭਲਕ ਇਕੱਠਾ ਹੋਇਆ ਨਾ।
ਆ ਰਾਤ ਹੀ ਆਈ ਏ।
ਠੀਕ ਹੈ ਭਰਾ।
ਹਾਂ ਵੇ,
ਆਹ ਦੇਖੋ, ਬਾਕੀ ਬੂਥੀ ਬਾਥੀ ਬਹੁਤ ਸੋਹਣੀ ਆ।
ਹਾਂ ਵੇ,
ਆਹ ਵੇਖੋ ਕੰਨ ਕੁੰਨ ਬਿਲਕੁਲ ਛੋਟਾ, ਫੇਸ ਦੀ ਕੁਆਲਿਟੀ ਡੂੰਘ ਉਸੇ ਤਰ੍ਹਾਂ ਟੋਆ ਦੋਵਾਂ ਅੱਖਾਂ ਦੇ ਵਿੱਚ। ਆਹ ਦੇਖੋ।
ਹੈ ਵੀ ਠੰਡੀ ਸੀਲ, ਭਾਵੇਂ ਕੋਈ ਵੰਗਾ ਪਾ ਕੇ ਚੋਲੇ ਤੇ ਭਾਵੇਂ ਵੰਗੋ ਬਗੈਰ ਹੀ ਚੋਲੇ।
ਹਾਂ
ਦੁੱਧ ਗਾੜੀ ਸਟਾਲੇ ਹੋਏ ਤੇ ਫਿਰ ਭਰਾਈ ਜਾਊ ਬਥੇਰਾ ਬਾਰਾਂ ਤੇਰਾਂ ਤੇਰਾਂ ਜੋ ਦੁੱਧ ਹੁਣ ਵੀ ਦਸਾਂ ਤੋਂ ਬਾਹਰ ਹੋਊਗਾ।
ਤੇ ਹੋਰ
ਆਪਾਂ ਦਸ ਆਪਾਂ ਦਸ ਹੀ ਜਾਂਦੇ ਹਾਂ।
ਵੀ ਆਹੋ, ਚਲੋ ਆਪਾਂ ਘੱਟ ਤੋਂ ਘੱਟ ਹੀ ਆਨੇ ਆ ਵੀ ਚਲੋ ਕੋਈ ਕਿਲੋ ਅੱਧਾ ਕਿਲੋ ਖੰਡ ਵੱਧ ਨਿਕਲੇ, ਹੋਵੇ ਨਾ ਹੋਵੇ ਤਾਂ ਚਲੋ ਕੋਈ ਭਾਵੇਂ ਸਾਢੇ ਦਸ ਗਿਆਰਾਂ ਕਿਲੋ ਹੀ ਹੋਵੇ, ਛਟਾਂ ਦੋ ਤਿੰਨ ਵੱਧ ਹੋਣਾ।
ਹਾਂ ਹਾਂ, ਦੁੱਧ ਗਿਆਰਾਂ ਕਿਲੋ ਹੀ ਉਹ ਘਰਾਂ ਵਾਲਿਆਂ ਗਿਆਰਾਂ ਬਾਰਾਂ ਹੀ ਆਖਿਆ, ਆਪਾਂ ਦੱਸ ਜਾਂਦੇ ਵੀ ਨਵੇਂ ਨਵੇਂ ਥਾਂ ਆਉਂਦੀਆਂ ਕਰਕੇ ਥੋੜਾ ਫਰਕ ਪਾ ਜਾਂਦੀਆਂ ਵਾ।
ਹਾਂ ਅੱਛਾ ਅੱਛਾ ਅੱਛਾ।
ਹਾਂ
ਚਲੋ ਬਾਕੀ ਚਵਾਈ ਕੁਲਦੀਪ ਅਗਲੇ ਪਿਛਲੇ ਦੀ ਬਰਾਬਰ ਆ ਵੈਸੇ।
ਹਾਂ, ਬਰਾਬਰ ਬਰਾਬਰ ਓਕੇ।
ਆ ਲਓ ਜੀ,
ਹਾਂ,
ਠੀਕ ਹੈ ਜੀ। ਆਹ ਦੇਖੋ, ਠੀਕ ਆ। ਲਓ ਜੀ, ਇਹ ਮਗਰ ਤੇ ਵੱਛੀ ਆ ਫੀਮੇਲ ਕਾਫ, ਜਰਸੀ ਦੇ ਮਗਰ ਜਰਸੀ ਵੱਛੀ ਆ। ਤੇ ਰੰਗ ਰੁੰਗ ਵੀ ਕਰਮ ਵਾਲੀ ਤਾਂ ਉਸੇ ਤਰ੍ਹਾਂ ਹੀ ਆ ਮਦਰ ਦੇ ਉੱਪਰ, ਜਿਹੋ ਜੀ ਇਹਦੀ ਮਾਂ, ਠੀਕ ਆ, ਜਿਹੋ ਜਿਹਾ ਬੱਚਾ। ਬਾਕੀ ਹਵਾਨੇ ਲੇਵੇ ਦੀ ਸਾਫ ਸੁਥਰੀ ਆ ਤੇ ਦਸ ਕਿਲੋ ਦੁੱਧ ਮੇਰਾ ਭਰਾ ਜਿੱਦਾਂ ਮਰਜ਼ੀ ਚੋ ਕੇ ਆਪਣੀ ਤਸੱਲੀ ਕਰ ਸਕਦਾ।
ਜਿਸ ਤਰ੍ਹਾਂ ਮਰਜ਼ੀ ਕੋਈ ਆਵੇ, ਜਿਸ ਤਰ੍ਹਾਂ ਮੈਂ ਦੋ ਟਾਈਮ ਚੋ।
ਤੇ ਇਹ ਕੁਲਦੀਪ ਕੀ ਮੁੱਲ ਦੀ ਦੇਣੀ ਭਰਾ ਅੱਜ?
ਇਹਦੀ ਪਹੁੰਚ ਵਿੱਚ ਹੋਊਗੀ ਚਾਲੀ ਹਜ਼ਾਰ ਦੀ ਪਹੁੰਚ ਕਰ ਦਈਏ।
ਆ ਚਾਲੀ ਚ ਕਰ ਦਈਏ, ਵੇਖ ਲਾ ਜੇ ਹੋਰ ਵੀ ਕਰਨੀ ਜਾਇਜ਼ ਕਰ ਦਈਏ, ਮਾਰ ਕੇ ਇਸ਼ਾਰਾ ਸ਼ਾਰਾ ਅਠੱਤੀ ਚ ਕਰ ਦੇ।
ਹਾਂ, ਦੋ ਘੱਟ ਕਰ ਦਾਂਗੇ, ਅਠੱਤੀ ਹਜ਼ਾਰ ਦੀ ਪਹੁੰਚ ਕਰ ਦਾਂਗੇ। ਜੇ ਕੋਈ ਆਪ ਲੈ ਜਾਊਗਾ ਫਿਰ ਪੈਂਤੀ ਹਜ਼ਾਰ ਦੀ, ਤਿੰਨ ਹਜ਼ਾਰ ਛੋੜ।
ਹਾਂ ਚਲੋ ਜੀ।
ਹਾਂਜੀ
ਲਓ ਵੀ ਆਪ ਆਣ ਕੇ ਮੇਰਾ ਭਰਾ ਇੱਥੋਂ ਲੈ ਜਾਓਗੇ ਤੇ ਫਿਰ ਪੈਂਤੀ ਹਜ਼ਾਰ ਦੀ ਆ।
ਹਾਂ ਹਾਂ
ਘਰੇ ਤੁਸੀਂ ਸਿੱਧੀ ਮੰਗਾਉਣੀ ਚਾਹੁੰਦੇ ਜੇ, ਚਲੋ ਉਹੀ ਤਿੰਨ ਹਜ਼ਾਰ ਰੁਪਇਆ ਖਰਚਾ ਲੱਗਣਾ ਹੁੰਦਾ ਸੌ ਕਿਲੋਮੀਟਰ ਤੱਕ, ਤੇ ਉਹ ਤੁਹਾਡੇ ਘਰ ਅਠੱਤੀ ਹਜ਼ਾਰ ਦੀ ਪਹੁੰਚ ਹੋ ਜਾਊਗੀ।
ਹਾਂ,
ਵੱਛੀ ਮਗਰ ਆ, ਬਾਕੀ ਕੋਈ ਵੰਗਾ ਨਹੀਂ, ਕੋਈ ਢੰਗਾ ਨਹੀਂ, ਰੱਸੀ ਪਾਉਣ ਤੱਕ ਵੀ ਲੋੜ ਨਹੀਂ ਗੀ।
ਜਿਸ ਤਰ੍ਹਾਂ ਮਰਜ਼ੀ ਹੋਈ ਜਾਵੇ, ਪਰਵਾਹ ਕੋਈ ਨਹੀਂ।
ਸੋ ਪਾਉਣੀ ਕਿਸੇ ਨੇ ਤੁਹਾਡੀ ਆਪਦੀ ਮਰਜ਼ੀ ਆ, ਨਹੀਂ ਪਾਉਣੀ ਤੇ ਆਂਦੀ ਕੁਛ ਨਹੀਂ ਕਰਮ ਵਾਲੀ, ਠੀਕ ਆ ਜੀ।
ਹਾਂ, ਜਿਸ ਤਰ੍ਹਾਂ ਮਰਜ਼ੀ ਚੋਈ ਜਾਵੇ, ਦੁੱਧ ਜ਼ਿਆਦਾ ਨਹੀਂ, ਟਾਲੇ ਟੂਲੇ ਆ ਕੇ ਚੌਦਾਂ ਪੰਦਰਾਂ ਕਿਲੋ ਵਧੀਆ ਦੇਈ ਜਾਣਾ।
ਸੋ ਸਿਰਫ ਅਠੱਤੀ ਹਜ਼ਾਰ ਦੀ ਦਿੱਤੀ ਜਾਊਗੀ ਇਹਨਾਂ ਨੂੰ, ਜਿੰਨਾ ਪਈਗਾ ਉਹਨਾਂ ਕਰਮ ਵਾਲੀਆਂ ਦਿੱਤੀ ਜਾਂਦੀਆਂ ਨੇ।
ਹਾਂ, ਉਹਨਾਂ ਉਹਨਾਂ ਹੀ ਦੇਈ ਜਾਂਦੀਆਂ।
ਇੱਧਰ ਕੁਲਦੀਪ ਇੱਕ ਸੈਕਿੰਡ ਨੰਬਰ ਤੇ ਆਪਾਂ ਇਹ ਮੱਝ ਦਾ ਸਟਾਰਟਿੰਗ ਦੇ ਵਿੱਚ ਵੀ ਜ਼ਿਕਰ ਕੀਤਾ, ਚਵਾਈ ਚਵੂਈ ਦੀ ਵੀ ਤੁਸੀਂ ਦੱਸਿਆ ਵੀ ਬਿਲਕੁਲ ਫੰਨੇ ਖਾਈ ਆ।
ਹਾਂ, ਚਵਾਈ ਦੇ ਇੱਕ ਨੰਬਰ, ਭਾਵੇਂ ਕੋਈ ਨਿਆਣਾ ਬਹਿ ਕੇ ਤੇ ਮਾਂ ਚੋਲੇ।
ਠੀਕ ਆ ਜੀ।
ਹਾਂ, ਤੀਜਾ ਸੂਆ, ਤੀਜਾ ਸੂਆ, ਲੰਬਾਈ ਵੇਖ ਮੈਂ ਦੀ ਕਿੰਨੀ,
ਇਹ ਹੈ ਤੀਜਾ ਸੂਆ। ਹਾਂ ਲਓ ਜੀ, ਤੀਜਾ ਸੂਆ ਜਿਹੜੀ ਮੱਝ ਤੁਹਾਨੂੰ ਦਿਖਾ ਰਹੇ ਆ। ਨਾੜਾਂ ਨੂੜਾਂ ਤੁਸੀਂ ਵੇਖੋਗੇ ਮਿਲਕ ਨਾੜ ਦੋ ਪਾਸੇ ਇੱਕ ਰੱਸੇ ਵਾਂਗੂ ਵਲ ਵੁਲ ਖਾਂਦੀ ਆ, ਠੀਕ ਆ ਜੀ। ਮੋਟੀ ਮਿਲਕ ਨਾੜ ਆ। ਬਾਕੀ ਆਹ ਲੇਵੇ ਦੀ ਕੁਆਲਿਟੀ ਆ, ਥਣ ਦੇ ਵਿੱਚ ਸਪੇਸ ਪਸਮਣ ਤੋਂ ਬਾਅਦ ਥੋੜਾ ਘੱਟ ਵਿਖਾਉਂਦੀ ਆ। ਬਾਕੀ ਅਗਲੇ ਪਿਛਲੇ ਥਣ ਚਵਾਈ ਚਵੂਈ ਅਗਲੇ ਥਣਾਂ ਦਾ ਗਾੜ ਕਿੰਨੀ ਕੁ ਹੋਊਗੀ?
ਗਾੜ ਕਿਲੋ ਤੋਂ ਵੱਧ ਆ।
ਕਿਲੋ ਤੋਂ ਤੇ ਕਿਲੋ ਸਵਾ ਕਿਲੋ ਹੋਊਗੀ ਹੈ।
ਹਾਂ ਹਾਂ,
ਠੀਕ ਆ ਜੀ।
ਠੀਕ, ਇਹ ਵੀ ਪੰਦਰਾਂ ਕੁ ਦਿਨਾਂ ਦੀ ਸੂਈ ਕੁਲਦੀਪ?
ਆ ਇੱਥੇ ਕੀ ਆ।
ਲਓ ਜੀ, ਪੰਦਰਾਂ ਕੁ ਦਿਨਾਂ ਦੀ ਸੂਈ ਆ, ਠੀਕ ਆ ਜੀ।
ਦਸਾਂ ਦੀ ਲਾ ਲੇ, ਪੰਦਰਾਂ ਦੀ ਲਾ ਲੇ ਕੋਈ।
ਸੋ ਪੰਦਰਾਂ ਦਿਨਾਂ ਦਾ ਸੂਆ ਤੇ ਜਾਂ ਸੂਆ, ਬਾਕੀ ਪਿੱਠ ਪੁੜਾ ਮੇਰਾ ਵੀਰ ਮਾਰੋ ਨਿਗਾ।
ਹਾਂ, ਪੂਰੀ ਜੰਮੀ ਪਲੀ ਆ।
ਹਾਂ, ਜੰਮੀ ਪਲੀ ਬਹੁਤ ਆ, ਥੱਲਿਓਂ ਲੇਵੇ ਲੂਵੇ ਦੀ ਵੀ ਬੜੀ ਸਾਫ ਸੁਥਰੀ ਆ, ਠੀਕ ਆ ਜੀ। ਬਿੰਦੀਆਂ ਵਾਲਾ ਬਟਨਾਂ ਵਾਲਾ ਲੇਵਾ, ਮਗਰ ਇਹਦੇ ਕੱਟਾ ਮੇਲ ਕਾਫ ਆ। ਇਸ ਵਕਤ ਦਸ ਕਿਲੋ ਦੁੱਧ।
ਹਾਂ, ਦਸ ਕਿਲੋ ਨੈਟ ਜਿਹੜਾ।
ਲਓ ਜੀ, ਨੈਟ ਦਸ ਕਿਲੋ ਦੁੱਧ ਹਾਜ਼ਰ ਆ ਜਿਹੜਾ। ਆਹ ਦੇਖੋ, ਬਾਕੀ ਕੁਲਦੀਪ ਲਾਉਂਦੀ ਬਣਾਉਂਦੀ ਪਸਮ ਦੀ ਇੱਕੋ ਵਾਰ ਇੱਕੋ ਵਾਰ ਖਾਲੀ ਹੁੰਦੀ ਆ।
ਇਹ ਇੱਕ ਇੱਕ ਵਾਰੀ
ਅੱਛਾ,
ਮੈਂ ਨਾ ਭਾਵੇਂ ਕੋਈ ਗਾਰੰਟੀ ਦੇ ਮੰਗਾ ਲੇ, ਗਾਰੰਟੀ ਆਪਣੀ ਹੋਊਗੀ ਜੇ ਮੱਝ ਚੋਣ ਮਾੜੀ ਹੋਵੇ ਤੇ।
ਆ ਠੀਕ ਆ, ਠੀਕ ਆ, ਠੀਕ ਆ। ਲਓ ਵੀ ਦਸ ਕਿਲੋ ਦੁੱਧ ਆ ਤੇ ਬਾਕੀ ਦੋਸਤੋ ਅਗਲੇ ਪਿਛਲੇ ਥਣਾਂ ਦੀ ਗਾੜ, ਚਾਹੇ ਪਿਛਲੇ ਥਣਾਂ ਦੇ ਵਿੱਚ ਦੁੱਧ ਧਾਰਾਂ ਬਰਾਬਰ ਨੇ, ਕੋਈ ਡੋਕਲ ਨਹੀਂ ਹੋਊਗੀ। ਲਾਉਂਦੀ ਬਣਦੀ ਪਸਮ ਦੀ ਇੱਕੋ ਟਾਈਮ ਖਾਲੀ ਹੁੰਦੀ ਆ, ਠੀਕ ਆ। ਬਾਕੀ ਲੰਬਾਈ ਲੰਬੂਈ ਮੈਂ ਇਹਦੀ ਬਹੁਤੀ ਜ਼ਿਆਦੀ ਆ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਆ ਤੇ ਲੰਬਾਈ ਲੰਬੂਈ ਦੀ ਬਹੁਤੀ ਚੰਗੀ।
ਕੀ ਕਰਦੀ ਵੇਖ ਲੈ।
ਆਹ ਕਰੋ ਚੈੱਕ, ਐ ਨਹੀਂ ਹਿੱਲਦੀ ਹੈ।
ਆ
ਹਾਂ, ਆਹ ਵੇਖੋ ਜੀ, ਠੀਕ ਆ। ਬਾਕੀ ਕੋਈ ਬਾਈ ਦਾ ਕੋਈ ਜ਼ਿਆਦਾ ਸਾਈਡ ਦਾ ਕੋਈ ਨੱਕੇ ਦਾ ਰੌਲਾ ਸ਼ੌਲਾ ਨਹੀਂ ਹੈਗਾ। ਇੱਧਰ ਤੁਹਾਨੂੰ ਇੱਕ ਬਹਿਣੀ ਵਾਲੇ ਪਾਸਿਓਂ ਮੋਟੇ ਤੌਰ ਤੇ ਵਿਖਾ ਦਈਏ, ਆਹ ਚੈੱਕ ਕਰੋ।
ਹੁਣ ਜੇ ਚੋਣ ਮਾੜੀ ਹੋਊ ਤੇ ਮੱਝ ਆਪਣੀ।
ਹਾਂ ਵੀ ਇੰਨੀ ਕੁਲਦੀਪ ਪੂਰੀ ਤਸੱਲੀ ਆਪਣੀ ਗੱਲ ਕਰਦੀ ਆ।
ਹਾਂ,
ਇਹਦਾ ਮੁੱਲ ਅੱਜ ਕੀ ਕਰਦੇ ਆ, ਕੀ ਡਿਮਾਂਡ ਕਰਦੇ ਜੀ?
ਮੋਲੇ ਪਚਾਨਵੇਂ ਹਜ਼ਾਰ ਦੀ ਕਰਦੀ ਪੋਜ।
ਪਚਾਨਵੇਂ ਦੀ ਕੋਈ ਜਾਇਜ਼ ਕਰ ਦਈਏ।
ਹਾਂ, ਦੋ ਛੱਡ ਦਈਏ, ਤਰਾਨਵੇਂ ਦੀ ਕਰ ਦਾਂਗੇ।
ਤਰਾਨਵੇਂ ਹੋਰ ਨਹੀਂ ਹੁੰਦਾ ਥੋੜਾ ਪਤਾ,
ਦੋ ਹਜ਼ਾਰ ਛੱਡ ਦਾਂਗੇ, ਬਾਨਵੇਂ ਕਰ ਦਾਂਗੇ।
ਬਾਨਵੇਂ ਦੀ ਦੇ ਦੇ।
ਆ ਬਾਨਵੇਂ ਕਰ ਦਾਂਗੇ।
ਲਓ ਜੀ ਬਾਨਵੇਂ ਹਜ਼ਾਰ ਦੀ, ਬਾਨਵੇਂ ਹਜ਼ਾਰ ਦੀ ਜਾਂਦੀ ਰੂ।
ਜੇ ਕੋਈ ਆਪ ਲੈ ਜੂਗਾ ਫਿਰ ਤਿੰਨ ਛੱਡ ਦਾਂਗੇ।
ਹਾਂਜੀ, ਹਜ਼ਾਰ ਘੱਟ ਨੱਬੇ ਆਪ ਲੈ ਜੂ ਕੋਈ।
ਆ ਫਿਰ ਹਜ਼ਾਰ ਘੱਟ ਨੱਬੇ। ਹੂੰ ਆ
ਲਓ ਵੀ ਫਿਰ ਨੱਬੇ ਅੰਦਰ ਆਣ ਕੇ ਮਿਲ ਜੂਗੀ, ਇੱਕ ਹਜ਼ਾਰ ਮਾਨਤਾਨ ਹੋ ਜੂਗਾ ਜੇਕਰ ਕੋਈ ਸੱਜਣ ਇੱਥੇ ਆਪ ਆ ਕੇ ਲੈ ਕੇ ਜਾਂਦਾ। ਘਰੇ ਮੰਗਾਉਂਦੇ ਹੋ ਸਿੱਧੇ, ਠੀਕ ਆ ਜੀ, ਤੇ ਤਿੰਨ ਹਜ਼ਾਰ ਰੁਪਈਆ ਉਹੀ ਉੱਤੇ ਐਡਵਾਂਸ ਜਿਹੜਾ ਵਹੀਕਲ ਦਾ ਟਰਾਂਸਪੋਰਟ ਦਾ ਉਹ ਖਰਚਾ ਆਊਗਾ, ਠੀਕ ਆ ਜੀ।
ਆ
ਬਾਕੀ ਭਾਂਡਾ ਭੁੰਡਾ ਤੁਸੀਂ ਵੇਖ ਲਿਆ, ਵਜਨ ਲੋਡ ਪੂਰਾ, ਕੋਈ ਲਿੱਸੀ ਫਿੱਕੀ ਨਹੀਂ ਗੀ, ਫੁੱਲ ਹੀ ਵਜਨ ਵੱਟੇ ਵਾਲੀ ਆ ਕਰਮਾਂ ਦੀ, ਠੀਕ ਆ ਜੀ। ਸੋ ਮੂੰਹ ਮੱਥਾ ਤੁਹਾਨੂੰ ਦਿਖਾਤਾ, ਗੋਲ ਸਿੰਗ ਆ, ਮੱਥੇ 'ਚ ਮਾੜੇ ਜਿਹੇ ਵਾਲ ਜਿਹੜੇ ਵਾਈਟ ਤੁਹਾਨੂੰ ਚਿੱਟੇ ਦਿਖਾਈ ਦੇਣਗੇ ਤੇ ਆਹ ਮਗਰੇ ਤੇ ਕੱਟਾ। ਸੋ ਪੰਦਰਾਂ ਕੁ ਦਿਨਾਂ ਦਾ ਬੱਚਾ, ਠੀਕ ਆ ਜੀ। ਆਹ ਦੇਖੋ, ਲਓ ਜੀ, ਠੀਕ ਆ। ਸੋ ਇਹ ਦੋਸਤੋ ਅੱਜ ਦੋ ਹੀ ਨਗ ਸੀਗੇ, ਬਾਕੀ ਚਵਾਈ ਆਪਾਂ ਤੁਹਾਨੂੰ ਵਿੱਚ ਦਿਖਾਤੀ ਆ ਮੱਝ ਦੀ। ਚਵਾਈ ਚੁਵਾਈ ਬਿਲਕੁਲ ਇੱਕ ਨੰਬਰ ਆ, ਠੀਕ ਆ। ਤੇ ਵੈਸੇ ਕੁਲਦੀਪ ਮਾੜਾ ਬੱਚਾ ਲਾ ਹੀ ਦੇ ਵੀਰ, ਲਾ ਦੇ ਬੱਚਾ
ਆ ਬੱਚਾ ਲਈਏ, ਲਿਆ ਛੱਡੀ ਹੁਣ ਬੱਚਾ ਬੰਨੀ ਬਣਾ
ਆ, ਬੰਨ ਦੋ।
ਬੰਨੇ ਕਾ ਚੰਗੇ ਪਸਮਾਉਂਦੇ ਨੇ।
ਆ ਲਓ ਜੀ, ਠੀਕ ਹੈ। ਸੋ ਪਸਮਨ ਤੋਂ ਬਾਅਦ ਬਾਕੀ ਥਣ ਦਾ ਸਾਈਜ਼, ਸ਼ੇਪ ਆ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਅਗਲੇ ਥਣਾਂ ਦੀ ਪਹਿਲਾਂ ਚਵਾਈ ਤੁਹਾਨੂੰ ਦਿਖਾ ਦਿੰਦੇ ਆ। ਆਹ ਕਰੋ ਚੈੱਕ।
ਹੁਣ ਤੇ ਮੈਂ ਭਾਵੇਂ ਇਹ ਨਿਆਣੇ ਨੂੰ ਭਾਵੇਂ ਥੱਲੇ।
ਠੀਕ ਹੈ, ਠੀਕ ਹੈ। ਆ ਲਓ ਜੀ। ਤੇ ਗੂਠੇ ਜਿਹੜੀ ਮੋਟੀ ਧਾਰ ਕਹਿ ਦਿੰਦੇ ਫਿਰ।
ਆ ਵੈ ਤਾਂ ਨਹੀਂ ਹੋਈ ਕਿਦਾਂ।
ਅੱਛਾ। ਹਾਂ,
ਇਹਨੂੰ ਮੈਂ ਭਾਵੇਂ ਨਿਆਣੇ ਨੂੰ ਭਾਵੇਂ ਥੱਲੇ, ਉਹ ਵੀ ਚੋਦੂ ਉਹਨੂੰ।
ਤੇ ਹੋਰ ਪੋਲੀ ਬਹੁਤ ਹੈ। ਠੀਕ ਹੈ। ਕੱਲੇ ਕੱਲੇ ਥਣ ਦੀ ਵੀਰ ਕੁਲਦੀਪ ਮਾੜੇ ਜਿਹੇ ਮਾਰ ਦੇ ਧਾਰ। ਠੀਕ ਹੈ ਜੀ, ਠੀਕ।
ਨਹੀਂ ਰਹਿੰਦੀ ਹਲੇ।
ਹਾਂ, ਸੋ ਦੋਸਤੋ ਇਹ ਚਵਾਈ ਜਿਹੜੀਆਂ ਬਿਲਕੁਲ ਤੁਹਾਨੂੰ ਕੋਈ ਦੋ ਢਾਈ ਤਿੰਨ ਕਿਲੋ ਤਿੰਨ ਕਿਲੋ ਦੁੱਧ ਜਿਹੜਾ ਚੋ ਕੇ ਤਸੱਲੀ ਨਾਲ ਦਿਖਾ ਦਿੱਤਾ।
ਆਹ ਬੜੀ
ਇੱਕ ਕੁਲਦੀਪ ਆਪਣੇ ਕੰਟੈਕਟ ਨੰਬਰ ਕਰ ਦਈਏ ਸਾਂਝੇ।
ਨੰਬਰ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ, ਪਿੰਡ ਬੁਰਜ ਨੱਥੂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਸਤਿ ਸ਼੍ਰੀ ਅਕਾਲ ਸਰ।
ਠੀਕ ਹੈ ਭਰਾ। ਸੋ ਦੋਸਤੋ ਇਹ ਨੰਬਰ ਆ ਸਕਰੀਨ ਦੇ ਉੱਪਰ ਲੱਗ ਚੁੱਕੇ ਆ, ਕਾਲ ਕਰੋ, ਗੱਲਬਾਤ ਕਰੋ। ਧੰਨਵਾਦ ਹੈ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।